ਇਹ ਬਾਈ 2024 ਚ ਚੌਥੀ ਪੋਜੀਸ਼ਨ ਤੇ ਆਇਆਗਾ।
2024 ਚ ਚੌਥੇ ਨੰਬਰ ਤੇ ਰਿਹਾ।
ਹਾਂਜੀ।
BFA ਮੇਲੇ ਤੇ ਸੀ?
ਹਾਂਜੀ, BFA ਤੇ।
ਠੀਕ ਆ, BFA ਮੇਲੇ ਤੇ। ਮਾਲਕਾਂ ਕੋਲੇ ਆ ਦੇਖੋ ਦੋਸਤੋ, ਸਰਟੀਫਿਕੇਟ ਵੀ ਮੌਕੇ ਤੇ ਹਾਜ਼ਰ ਆ। ਹਾਂਜੀ ਬਾਈ ਜੀ, Ronak-Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭੁੱਚੋ ਕਲਾਂ ਤੋਂ ਆ, ਬਾਈ ਕਾਲੇ ਦੇ ਘਰੋਂ ਵੀਰੇ। ਨੀਲੀ ਰਾਵੀ ਦਾ ਬਾਈ ਹੋਰਿਆਂ ਨੇ ਇੱਕ ਕੱਟਾ ਸੇਲ ਕਰਨਾ ਦੋਸਤੋ। ਕਿੰਨੀ ਕੁ ਇਹਦੀ ਉਮਰ ਆ, ਕਿਹੜੇ ਮੇਲੇ 'ਚ ਇਹ ਕਿਹੜੀ ਪੋਜੀਸ਼ਨ ਤੇ ਰਿਹਾ, ਕਿੰਨੇ ਸਾਲਾਂ ਦੀ ਕਿਹੜੀ ਕੈਟਾਗਰੀ 'ਚ ਇਹ ਲੜਿਆ ਸੀ, ਸਾਰੀ ਗੱਲਬਾਤ ਆਪਾਂ ਬਾਈ ਕਾਲੇ ਨਾਲ ਕਰਾਂਗੇ। ਨੰਬਰ ਵੀਰੇ ਦਾ ਹੇਠਾਂ ਚੱਲੀ ਜਾਂਦਾ ਵੀਡੀਓ ਦੇ। ਭੁੱਚੋ ਕਲਾਂ ਵੀਰੇ, ਭੁੱਚੋ ਮੰਡੀ ਦੇ ਬਿਲਕੁਲ ਨਾਲ ਪਿੰਡ ਆ। ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਕੱਟੇ ਦੀ ਮਾਂ ਦਾ ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ। ਹੋਰ ਕਾਲੇ ਬਾਈ, ਕੀ ਹਾਲ ਆ ਜੀ?
ਵਧੀਆ ਬਾਈ ਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਕਾਲੇ ਬਾਈ, ਪਿੰਡ ਆਪਣਾ ਭੁੱਚੋ ਮੰਡੀ ਦੇ ਨਾਲ ਹੀ ਰਹਿ ਗਿਆ ਜਮਾ, ਹਨਾ?
ਹਾਂਜੀ ਹਾਂਜੀ ਬਾਈ, ਭੁੱਚੋ ਵਾਲਾ।
ਠੀਕ ਆ। ਕਾਲੇ ਬਾਈ, ਇਹ ਕੱਟਾ ਜਿਹੜਾ, ਇਹਦੀ ਉਮਰ ਕਿੰਨੀ ਆ?
ਬਾਈ ਇਹਦੀ 2.25 ਸਾਲ ਉਮਰ ਆ।
2.25 ਸਾਲ।
ਹਾਂਜੀ।
ਠੀਕ ਆ, ਪਿਓ ਸਾਈਡ ਤੋਂ ਕਿਹੜੇ ਦਾ ਆ ਗਿਆ ਇਹ ਵੀਰੇ?
ਇਹ ਬਾਈ ਰਾਜਾ ਸਾਪੂਵਾਲ ਦਾ।
ਰਾਜੇ ਸਾਪੂਵਾਲ ਦਾ ਇਹ ਆਪ ਆ।
ਹਾਂਜੀ।
ਮਾਂ ਇਹਦੀ ਤੁਹਾਡੇ ਕੋਲ ਹੀ ਖੜੀ ਆ, ਹਨਾ?
ਕੋਲ ਖੜੀ ਆ ਜੀ ਆਪਣੇ ਕੋਲ।
ਉਹਦਾ ਕਿੰਨਾ ਕੁ ਦੁੱਧ ਸੀ ਬਾਈ?
ਉਹਦਾ ਬਾਈ 20 ਕੁ ਲੀਟਰ ਦਾ ਰਿਕਾਰਡ ਹੈਗਾਗਾ ਬਾਈ।
20 ਲੀਟਰ? ਜਿਹੜਾ ਘਰੇ ਤੁਸੀਂ ਆਪ ਚੋਇਆ?
ਹਾਂ, ਹਾਂ। ਆਪ ਚੋਨੇ ਆ ਬਾਈ।
ਠੀਕ ਆ, ਠੀਕ ਆ। ਕੱਟਾ ਦੇਖੋ ਦੋਸਤੋ। ਤੇ ਇਹ ਬਾਈ ਕਿਹੜੇ ਸਾਲ ਲੜਾਇਆ ਸੀ ਮੇਲੇ ਤੁਸੀਂ?
ਇਹ ਬਾਈ 2024 ਚ ਚੌਥੀ ਪੋਜੀਸ਼ਨ ਤੇ ਆਇਆਗਾ।
2024 ਚ ਚੌਥੇ ਨੰਬਰ ਤੇ ਰਿਹਾ।
ਹਾਂਜੀ।
BFA ਮੇਲੇ ਤੇ ਸੀ?
ਹਾਂਜੀ, BFA ਤੇ।
ਠੀਕ ਆ, BFA ਮੇਲੇ ਤੇ। ਮਾਲਕਾਂ ਕੋਲੇ ਆ ਦੇਖੋ ਦੋਸਤੋ, ਸਰਟੀਫਿਕੇਟ ਵੀ ਮੌਕੇ ਤੇ ਹਾਜ਼ਰ ਆ। ਚੌਥੇ ਨੰਬਰ ਤੇ ਰਿਹਾ। ਉਦੋਂ ਕਿੰਨੀ ਉਮਰ ਸੀ ਬਾਈ ਜਦੋਂ ਮੇਲੇ?
ਬਾਈ ਉਦੋਂ ਇਹ ਨਾ ਆਪਾਂ 6 ਤੋਂ ਸਾਲ ਵਾਲੇ ਚ ਪਾਇਆ ਸੀਗਾ।
6 ਮਹੀਨਿਆਂ ਤੋਂ ਲੈ ਕੇ ਸਾਲ ਵਾਲਿਆਂ ਚ ਇਹਨੂੰ ਉਹ ਕਰਿਆ ਸੀ।
ਹਾਂਜੀ।
ਚੌਥੇ ਨੰਬਰ ਤੇ ਰਿਹਾ ਉਦੋਂ, ਹਨਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ ਦੋਸਤੋ। ਕੱਟੇ ਦੀ ਉਮਰ ਹੁਣ ਤਕਰੀਬਨ ਹੈਗੀ ਆ ਕਿੰਨੇ ਸਾਲ ਦੀ?
2.25 ਸਾਲ।
2.25 ਸਾਲ ਦਾ। ਉਧਰ ਨੂੰ ਘੁਮਾਈ ਬਾਈ, ਬਾਕੀ ਤੋਰ ਕੇ ਤੁਹਾਨੂੰ ਵਿੱਚ ਦਿਖਾ ਦਿੰਨਾ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦਾ ਦੋਸਤੋ, ਨੰਬਰ ਵੀਰ ਹੋਰਿਆਂ ਦਾ ਹੇਠਾਂ ਚੱਲੀ ਜਾਂਦਾ। ਭੁੱਚੋ ਕਲਾਂ ਦੋਸਤੋ, ਭੁੱਚੋ ਮੰਡੀ ਦੇ ਬਿਲਕੁਲ ਨਾਲ ਜੇ ਪਿੰਡ ਆ। ਆਹ ਦੇਖੋ ਦੋਸਤੋ, ਕੱਟਾ ਸੋਹਣਾ ਸੁਨੱਖਾ ਵੀਰੇ। ਬਾਕੀ ਹਜੇ ਬਾਈ ਡਾਇਰੈਕਟ ਤਾਂ ਨਹੀਂ ਇਹਨੂੰ ਛੱਡਣ ਲੱਗੇ ਤੁਸੀਂ?
ਨਹੀਂ ਬਾਈ, ਇੰਨਾ ਨਹੀਂ ਕੋਈ ਛੱਡਿਆ ਆਪਾਂ ਨਾ, ਇੱਕ ਆਪਦੀ ਮੈਂਸ ਤੇ ਹੀ ਦੇਖਿਆ ਸੀਗਾ ਰਿਜ਼ਲਟ ਇਹਦਾ ਲੈ ਕੇ।
ਠੀਕ ਆ।
ਹਾਂ।
ਵੀ ਇੱਕ ਅੱਧੇ ਪਸ਼ੂ ਤੇ ਛੱਡਿਆਗਾ ਵੀ ਲਾਉਣ ਲੱਗ ਗਿਆ।
ਹਾਂ, ਉਹ ਲਾਉਂਦਾ ਬਾਈ, ਕੋਈ ਏਡਾ ਨਹੀਂ ਆਹੋ। ਤੇ ਵੀ ਹਜੇ ਆਪਾਂ ਆਪਦੀ ਮੈਂਸ ਦੇ ਮੇਲੇ ਦਾ ਕਰਕੇ ਘੱਟ ਛੱਡਦੇ ਸੀ, ਐਤਕੀ ਮਜਬੂਰੀ ਦੇ ਕਾਰਨ ਆਪਾਂ ਤੋਂ ਮੇਲੇ 'ਚ ਪਿਆ ਨਹੀਂਗਾ।
ਹਾਂ। ਠੀਕ ਆ।
ਹਾਂ, ਆਪਦੀ ਮਜਬੂਰੀ ਬਣ ਗਈ ਸੀਗੀ ਆਪਣੀ ਕੋਈ।
ਠੀਕ ਆ, ਵੀ ਮੇਲੇ 'ਚ ਲਿਜਾਣਾ ਸੀ।
ਹਾਂ, ਲੈ ਕੇ ਨਹੀਂ ਜਾ ਸਕੇ। ਹਾਂ, ਉਹਦੇ ਕਰਕੇ ਨਾ ਫਿਰ ਬਾਹਲਾ ਹੀ ਛੱਡਦੇ ਨਹੀਂ ਸੀਗੇ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ ਹਾਂ
ਤੇ ਨੰਬਰ ਹੇਠਾਂ ਚੱਲੀ ਜਾਂਦਾ। ਫਿਰ ਮੁੱਲ ਦਾ ਕਿਵੇਂ ਕਰਾਂਗੇ ਕਾਲੇ ਬਾਈ?
ਮੁੱਲ ਬਾਈ ਆਪਾਂ ਫੋਨ ਤੇ ਜਮਾਂ ਜਾਇਜ਼ ਜਾਇਜ਼ ਰੇਟ ਹੋਊਗਾ, ਫੋਨ ਤੇ ਕਰਾਂਗੇ ਜੀ।
ਅੱਛਾ, ਫੋਨ ਤੇ ਰੱਖਾਂਗੇ ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਕੱਟੇ ਦਾ ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਹੀ ਰੱਖਾਂਗੇ ਆਪਾਂ, ਜਾਇਜ਼ ਭਾਅ ਕਰਾਂਗੇ ਵੀਰ ਕਹਿੰਦਾ। ਕਿਸੇ ਸ਼ੌਂਕੀ ਭਰਾ ਨੇ ਦੋਸਤੋ, ਨੀਲੀ ਰਾਵੀ ਦਾ ਬਹੁਤ ਭਰਾਵਾਂ ਨੂੰ ਕਰੇਜ਼ ਆ, ਸ਼ੌਂਕ ਆ, ਤਾਂ ਉਹ ਵੀਰ ਨਾਲ ਜਰੂਰ ਸੰਪਰਕ ਕਰਿਓ, ਨੰਬਰ ਹੇਠਾਂ ਚੱਲੀ ਜਾਂਦਾ। ਇੱਕ ਵਾਰੀ ਬਾਈ ਉਧਰ ਘੁਮਾ ਲਾ, ਤੁਹਾਨੂੰ ਤੋਰ ਕੇ ਦਿਖਾ ਦਿੰਨਾ। ਭੁੱਚੋ ਮੰਡੀ ਦੇ ਬਿਲਕੁਲ ਨਾਲ ਜੇ ਪਿੰਡ ਆ। ਬਗਾਨੇ ਬੰਦੇ ਤੋਂ ਥੋੜਾ ਜਿਹਾ ਮੇਰੇ ਤੋਂ ਉੱਪਰ ਆ ਜਾਂ ਬਾਹਲਾ ਕਰੀ ਜਾਂਦਾ ਕੱਟਾ, ਤਾਂ ਬਾਈ ਐਂ ਜੇ ਤੁਰਦਾ।
ਇਹ ਵੀਡੀਓ ਦੇ ਕਰਕੇ ਆ ਬਾਈ, ਐਂ ਤਾਂ ਕੋਈ ਚੱਕਰ ਹੀ ਨਹੀਂ ਯਾਰ, ਆਪਣਾ ਪੂਰਾ ਵਧੀਆ ਹੈ।
ਹਾਂ, ਬਾਕੀ ਫੁਰਤੀ ਜਾਂ ਪੂਰਾ ਦੋਸਤੋ ਕੱਟਾ ਇਹ ਜੀ, ਕਰੰਟ ਵਾਲਾ ਕੰਮ ਆ ਪੂਰਾ।
ਹਾਂ,
ਆਹ ਦੇਖੋ।
ਖੜਨੀ ਖੁੜਨੀ ਬਾਈ, ਅੱਖ ਉੱਖ ਦੇਖ, ਪਿੰਡੇ ਦਾ ਪੂਰਾ ਐ ਸ਼ਕੀਨ ਆ।
ਕੱਟੇ ਦੀ ਮਾਂ ਵੀ ਵੀਰ ਹੋਰਾਂ ਦੇ ਕੋਲ ਹੀ ਆ ਦੋਸਤੋ। ਜਿਹੜੇ ਵੀ ਭਰਾ ਨੂੰ ਪਸੰਦ ਆਊ ਤਾਂ ਜਰੂਰ ਕਰਿਓ ਸੰਪਰਕ। ਆਹ ਦੇਖੋ, ਕਰੋ ਬਾਈ ਚੈੱਕ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ੍ਰੀ ਅਕਾਲ।